ਮੈਂ ਅਦਰਬਾਈਲਾ ਐਮਸੀ ਵਾਰਡ ਨੰਬਰ 22 ਗਰਦਾਸਪੁਰ ਮੇਰੀ ਭਾਂਜੀ ਦਾ ਸਾਦੀ ਹੋਣੀ ਸੀ ਕਪੂਰਸਲਾ ਕੱਲ ਅਸੀਂ ਉੱਥੇ ਗਏ ਆ ਸਗਨ ਲਾਉਣ ਵਾਸਤੇ ਜਦੋਂ ਸਗਨ ਲਾਉਣ ਵਾਸਤੇ ਗਏ ਆ ਤੇ ਸਗਨ ਦੇ ਜੋ ਲਾਉਣ ਲਗੇ ਨਾ ਉਸ ਟਾਈਮ ਦੇ ਉੱਤੇ ਇੱਕ ਲੜਕੀ ਆਈ ਆ ਬਾਹਰੋਂ ਉਹਨੇ ਆ ਕੇ ਤੇ ਮੁੰਡੇ ਦਾ ਹੱਥ ਪੜਾ ਕਰਕੇ ਰਿੰਗ ਵਾਲਾ ਤੇ ਚਪੇੜ ਮਾਰ ਦਿੱਤੀ ਆ ਇਸ ਤਰ੍ਹਾਂ ਕਰਕੇ ਚੰਮ ਕੰਮ ਚੱਲਦਾ ਉਹ ਤੋਂ ਅੱਗੇ ਜਿਹੜਾ ਕੰਮ ਆ ਇਹ ਬੰਦ ਹੋ ਗਿਆ ਤੇ ਰੌਲਾ ਪੈ ਗਿਆ ਬਹੁਤ ਜ਼ਿਆਦਾ ਤੇ ਉਹ ਲੜਕੀ ਨੂੰ ਅਸੀਂ ਉਹ ਕੁੱਟਨ ਮਾਰਨ ਨੂੰ ਫਿਰਦੇ ਸੀਗੇ ਆਪਾਂ ਉਹ ਲੜਕੀ ਦੀ ਬਾਹ ਫੜ ਕੇ ਇੱਕ ਕਮਰੇ 'ਚ ਉਹਨੂੰ ਖੜਕ ਕੇ ਤੇ ਉਹਨੂੰ ਸਾਰੀ ਗੱਲ ਪੁੱਛੀ ਆ ਉਹਨੂੰ ਦੱਸਿਆ ਵੀ ਇਹ ਜੀ ਮੇਰੇ ਨਾਲ 2021 ਤੋਂ 18 ਤੋਂ ਗੱਲ ਚੱਲਦੀ ਪਈ 21 ਜਨ ਮੇਰੇ ਨਾਲ ਅਗੇਂਜਮੈਂਟ ਕੀਤੀ ਆ ਉਹਨੇ ਸਾਰੀ ਆ ਆਪਣੇ ਵੀਡੀਓਸ ਆਪਣੀਆਂ ਸਾਰੀਆਂ ਫੋਟੋਆਂ ਇਹ ਸਾਨੂੰ ਦੱਸਿਆ ਉਹਦੇ ਵਾਰ ਨਾ ਇਹਨਾਂ ਕਹਿ ਕਹਾ ਆ ਗਏ ਵੀ ਚਲੋ ਤੁਸੀਂ ਜਾਓ ਅਮਨ ਸ਼ਾਂਤੀ ਨਾਲ ਤੇ ਫਿਰ ਕੱਲ ਉਹਦਾ ਨਾਲ ਗੱਲ ਉਹਥੇ ਆ ਕਰਾਂਗੇ ਅੱਜ ਇੱਥੇ ਇੰਤਜ਼ਾਰ ਕਰ ਰਹੇ ਹਾਂ ਤੇ ਕੋਈ ਇੱਥੇ ਹਾਲੇ ਕੋਲ ਅੱਜ ਤੱਕ ਪਹੁੰਚਿਆ ਨਹੀਂ। ਸਾਹਿਬ ਜੀ ਕੀ ਮੰਗ ਕਰਦੇ ਹੋ? ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜਾ ਸਾਡਾ ਖਰਚਾ ਹੋਇਆ ਵੇਖੋ ਚੰਦਨਪੁਰ ਮਨੋਰ ਪਾਰਸ ਵਿੱਚ ਕੈਟਰਿੰਗ ਆ ਸਾਡੀ ਉਹਦੇ ਵੀ ਬਹੁਤ ਜ਼ਿਆਦਾ ਹੋਇਆ ਖਰਚਾ ਹੋਇਆ ਤੇ 15 ਤੋਂ 20 ਲੱਖ ਰੁਪਏ ਸਾਡਾ ਜਿਹੜਾ ਖਰਚਾ ਆ ਚੁੱਕਾ ਆ ਤੇ ਅਸੀਂ ਇਹੋ ਚਾਹੁੰਦੇ ਹਾਂ ਕਿ ਸਾਨੂੰ ਇਹਦਾ ਇਨਸਾਫ ਦੁਆਇਆ ਜਾਵੇ। ਇਹੋ ਜਿਹੇ ਬੰਦੇ ਜਿਹੜੇ ਗਲਤ ਵੰਸਰ ਨੇ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਐਨਾਂ ਨੂੰ ਸਜ਼ਾ ਮਿਲ ਮੁਰਗਾ ਦੇ ਕੋ ਪੂਰ ਸੜੇ ਨਾਮ ਮੁਰਗਾ ਦਾ ਜੀ ਪੰਕਜ ਕੁਮਾਰ ਪੰਕਜ ਕੁਮਾਰ ਸਾਨਾ ਸਤਪਾਲ ਪੰਕਜ ਕੁਮਾਰ ਸਾਨਾ ਬੈਂਸ ਆ ਪੰਕਜ ਕੁਮਾਰ ਬੈਂਸ ਤੇ ਪਿਤਾ ਦਾ ਨਾਮ ਸਤਪਾਲ ਬੈਂਸ ਘਾਈ ਹੋਈ ਹੈ ਮੈਂ ਰਕੇਚ ਵਿਲੀਅਮ ਸਮਾਜ ਸੇਵਕ ਔਰ ਸਾਡੇ ਸਾਥੀ ਨੇ ਸਰਦਾਰ ਬਲਜੀਤ ਸਿੰਘ ਜੀ ਸੋਲ ਪਿੰਡ ਦੇ ਸਰਪੰਚ ਨੇ ਔਰ ਇਹਨਾਂ ਦੇ ਪਿੰਡ ਦੇ ਇੱਕ ਧਰਮਪਾਲ ਜੀ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਅੱਜ ਵਿਆਹ ਦੀਆਂ ਤਿਆਰੀਆਂ ਸੀਗੀਆਂ ਇੱਥੇ ਔਰ ਕਪੂਰਥਲਾ ਦੇ ਜਿਹੜੇ ਕੁਝ ਲੋਕ ਨੇ ਉਹਨਾਂ ਨੇ ਉਹਨਾਂ ਦੇ ਨਾਲ ਧੋਖਾਧੜੀ ਜਾਲਸਾਜੀ ਕੀਤੀ ਆ ਔਰ ਪੈਲਸ ਜਿਹੜਾ ਮਨੋਰ ਪੈਲਸ ਆ ਉਹ ਸਜਿਆ ਸਜਾਇਆ ਪਿਆ ਵਾ ਉਹਦੇ ਵਿੱਚ ਰੋਟੀ ਪਾਣੀ ਚਾਹ ਪਾਣੀ ਦਾ ਇੰਤਜ਼ਾਮ ਆ ਉਹ ਸਾਰਾ ਪਰਿਵਾਰ ਟੈਲੀਫੋਨ ਬੰਦ ਕਰ ਗਏ ਨੇ ਵਿਚੋਲਾ ਟੈਲੀਫੋਨ ਬੰਦ ਕਰ ਗਿਆ ਵਾ ਔਰ ਬਰਾਤ ਲੈ ਕੇ ਉਹ ਨਹੀਂ ਆ ਰਹੇ ਕਿਉਂਕਿ ਉਹ ਲੜਕਾ ਪਹਿਲਾਂ ਹੀ ਸ਼ਾਦੀ ਸੋਦਾ ਹੈਗਾ ਤੇ ਕੁੜੀ ਜਿਹੜੀ ਆ ਉੱਥੇ ਕਿੰਨੇ ਦਾਵਾ ਕੀਤਾ ਕੱਲ ਜਦੋਂ ਸ਼ਗਨ ਲਾਉਣ ਦੇ ਆਧਰਮਪਾਲ ਦਾ ਪਰਿਵਾਰ ਦਾਵਾ ਕੀਤਾ ਕਿ ਮੇਰੀ ਇਹਦੇ ਨਾਲ ਪਹਿਲੇ ਮੰਗਣੀ ਹੋ ਚੁੱਕੀ ਆ ਔਰ ਉਹਨਾਂ ਨੇ ਸਾਨੂੰ ਸਮਝਾ ਕੇ ਉੱਥੇ ਤੋਰ ਦਿੱਤਾ ਕਿ ਅਸੀਂ ਆਪਣਾ ਸੈਟਲਮੈਂਟ ਕਰਕੇ ਤੇ ਕੱਲ ਭਰਾਤ ਲੈ ਕੇ ਆ ਰਹੇ ਹਾਂ ਤੁਸੀਂ ਤਿਆਰੀਆਂ ਕਰੋ ਇੱਥੇ ਤਿਆਰੀਆਂ ਕਰਾਈਆਂ ਗਈਆਂ ਨੇ ਇੱਥੇ ਸਬਜ਼ੀ ਕੱਟੀ ਗਈ ਆ ਕੈਟਰਿੰਗ ਕੀਤੀ ਗਈ ਆ ਮਨੋਰ ਪੈਲੇਸ ਦੇ ਵਿੱਚ ਸਾਰਾ ਸਿਸਟਮ ਤਿਆਰ ਆ ਪਰੌਣੇ ਆ ਰਹੇ ਨੇ ਜਾ ਰਹੇ ਨੇ ਔਰ ਉਹਨਾਂ ਦੇ ਫੋਨ ਸਾਰੇ ਬੰਦ ਨੇ ਬਚੋਲੇ ਦਾ ਫੋਨ ਬੰਦ ਆ ਅੱਜ ਅਸੀਂ ਇਸ ਬੰਦ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਲੇਆ ਔਰ ਐਸਐਸਪੀ ਸਾਹਿਬ ਨੇ ਐਸਐਚਓ ਠਾਨਾ ਤਾਰੀਵਾਲ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਸਰਕਾਰੀ ਵੀ ਜੋ ਲੀਗਲ ਕਾਰਵਾਈ ਆ ਉਹ ਕੀਤੀ ਜਾਵੇ ਔਰ ਜਿਹੜੀ 에ਰਪੋਰਟ ਦੀ ਐਲਓਸੀ ਵਗੈਰਾ ਜੋ ਵੀ ਆ ਉਹਨੂੰ ਉੱਥੇ ਰੋਕਣ ਦੀ ਕਾਰਵਾਈ ਜਿਹੜੀ ਕੀਤੀ ਜਾਏ ਕਿਉਂਕਿ ਮੁੰਡਾ ਜਿਹੜਾ ਵਾ ਉਹ ਐਨਆਰਆਈ ਆ ਔਰ ਸਾਡੀ ਵੀ ਇਹ ਪੁਰਜੋਰ ਸਮਾਜ ਦੇ ਅੱਗੇ ਮੰਗਦਾ ਵੀ ਜਿਹੜੇ ਇਹੋ ਜਿਹੇ ਅਨਸ਼ਰ ਆ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਆ